ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਤਿੱਖਾ ਥੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ। ਧਾਰੀਵਾਲ ਇੱਥੋਂ ਵੀਰ ਜੀ 5 ਕਿਲੋਮੀਟਰ ਆ। ਬਾਕੀ ਵੀਰ ਕੋਲ ਸਾਰੀ ਜਾਣਕਾਰੀ ਲੈਨੇ। ਬਾਕੀ ਭੈਣ ਭਰਾ ਜਿਹੜੇ ਵੇਂਹਦੇ ਆ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਅੱਜ ਤੁਹਾਨੂੰ ਕੋਈ ਪੰਜ ਛੇ ਟੌਪ ਦੇ ਪਸ਼ੂ ਵਿਖਾਉਣੇ ਆ ਤੇ ਛੋਟੇ ਛੋਟੇ ਰੇਟ। ਆਓ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਸਭ ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ। ਅੱਜ ਲੈਣਾ ਹੀ ਲਾਇਆ ਫਿਰ, ਹੈਂ?
ਹਾਂਜੀ ਹਾਂਜੀ।
ਚਲੋ ਵਧੀਆ।
ਲੈਣਾ ਬਾਬੇ ਦੀ ਕਿਰਪਾ ਨਾਲ ਲੱਗੀਆਂ ਰਹਿੰਦੀਆਂ ਜੀ।
ਬਿਲਕੁਲ ਬਿਲਕੁਲ ਵੀਰੇ।
ਹਾਂਜੀ ਹਾਂਜੀ।
ਹੋਰ ਸੁਣਾਓ?
ਹਾਂਜੀ।
ਕਿੰਨੇ ਅੱਜ ਆਪਣੇ ਕੋਲ ਵੀਰ ਜੀ ਪਸ਼ੂ?
ਅੱਜ ਹੈਗੇ ਛੇ।
ਅੱਛਾ, ਛੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਆ ਵੀਰੇ ਫਿਰ ਕਰੀਏ, ਕਿੱਥੋਂ ਕਰੀਏ? ਇਹ ਤੋਂ ਵੱਡੀ ਝੋਟੀ ਤੋਂ ਕਰ ਲਈਏ?
ਵੱਡੀ ਤੋਂ ਕਰ ਦੋ।
ਠੀਕ ਹੈ ਵੀਰੇ। ਇਹ ਕਿੱਦਾਂ ਵੀਰੇ, ਸੂਈ ਆ?
ਵੀਰੇ, ਸੂਈ ਨੂੰ ਹੋ ਗਏ ਅੱਜ 5 ਦਿਨ।
ਅੱਛਾ ਜੀ, 5 ਦਿਨ।
15 ਕਿਲੋ ਕੰਡੇ ਵਾਲਾ ਦੁੱਧ ਹੋਏਗਾ ਝੋਟੀ ਥੱਲੇ, ਇੱਕ ਹੁੰਦਾ ਕਹਿਣ ਵਾਲਾ, ਭਾਵੇਂ ਕੋਈ ਵੀਡੀਓ ਕਾਲ ਤੇ ਦੋ ਵਾਰੀ ਚਵਾ ਲੇ, ਤਿੰਨ ਵਾਰੀ ਚਵਾ ਲੇ।
ਅੱਛਾ ਜੀ।
ਭਾਵੇਂ ਕੋਈ ਆਪ ਚੋ।
ਸਹੀ ਗੱਲ ਵੀਰੇ, ਝੋਟੀ ਦੀ ਨਸਲ ਹੀ ਬੜੀ ਆ। ਆਪ ਡਈ ਦੱਸਣ ਕਿ ਮੇਰੇ ਕੋਲ ਸਹੀ ਗੱਲ 15 ਕਿਲੋ ਦੁੱਧ ਹੈਗਾ। ਵੇਖੋ ਕੀ ਰੰਗ ਭਾਗ ਲੱਗੇ ਥੱਲੇ।
ਹਾਂ, ਵੇਖੋ ਤੇ ਸਹੀ ਝੋਟੀ।
ਸਹੀ ਗੱਲ ਜੀ।
ਖੱਗਾ ਹੋਏ ਤੇ ਸ਼ਹਿਰ ਨਿਕਲਦਾ।
ਇਹ ਤੇ ਗੱਲ ਹੈ ਜੀ। ਵੇਖੋ ਝੋਟੀ ਫੁੱਲ ਵੱਡੀ ਆ, ਕਾਲੀ ਸ਼ਾਹ ਜਾਮਣ ਵਰਗੀ ਝੋਟੀ। ਬਾਕੀ ਵੀਰ ਜੀ ਖੋਲ ਕੇ ਤੋਰ ਦਿਓ। ਪਿੱਠ ਪੁੜੇ ਦੀ ਚੰਗੀ ਮਾਲਕਣ ਆ।
ਹਾਂਜੀ ਹਾਂਜੀ।
ਦੁੱਧ ਵੀਰ ਜੀ ਕਢਾਈ ਜਾਊ ਚੰਗਾ ਨਾ, ਜੇ ਕੋਈ ਵੀਰ ਭਰਾ ਸੇਵਾ ਕਰੇ ਦੁੱਧ ਹੋਰ ਵਧੂਗੀ।
17-18 ਕਿਲੋ ਝੋਟੀ ਦੁੱਧ ਨਾ ਲਏ ਤੇ ਵਾਪਸੀ।
ਹਾਂਜੀ, ਇਹ ਤੇ ਗੱਲ ਹੈਗੀ ਜੇ। ਵੱਡੀ ਝੋਟੀ ਆ ਫੁੱਲ, ਕੱਦ ਕੁੱਦ ਵੀ ਫੁੱਲ, ਬੇਲ ਬੂਲ ਬਹੁਤ ਵਧੀਆ ਝੋਟੀ ਦੀ, ਦੁੱਧ ਵਾਲੀ ਝੋਟੀ।
ਪੁੜਾ ਪੁੜਾ ਵੇਖੋ ਝੋਟੀ ਦਾ।
ਸਹੀ ਗੱਲ ਜੀ।
3 ਮੀਟਰ ਮੈਂ ਚੌੜੀ ਹੋਏਗੀ ਉੱਤੋਂ।
ਇਹ ਤੇ ਗੱਲ ਹੈਗੀ ਵੀਰ ਜੀ।
ਲੰਮੀ ਬਾਕੀ।
ਬਾਕੀ ਸਾਂਭੀ ਸੁੰਭੀ ਵੀਰ ਜੀ ਚੰਗੀ ਆ ਨਾ।
ਹਾਂਜੀ ਹਾਂਜੀ।
ਉਧਰ ਦੀ ਝੋਟੀ ਹੈ ਇਹ ਕਿਹੜੀ?
ਹਰਿਆਣੇ ਦੀ ਝੋਟੀ ਹੈ।
ਹਾਂਜੀ।
ਵੀਰ ਜੀ, ਜਿਹੜਾ ਉੱਧਰ ਘੰਟੇ ਪੂਰਾ ਦੂਰੋਂ ਲੱਗ ਪੈਂਦਾ।
ਬਿਲਕੁਲ ਬਿਲਕੁਲ ਬਿਲਕੁਲ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਹਾਂਜੀ ਵੀਰ ਜੀ, ਦੇਖੋ ਵੀਰ ਜੀ, ਫੁੱਲ ਵੱਡੀ ਝੋਟੀ ਆ, ਸ਼ਾਹ ਕਾਲੀ ਜਾਮਣ ਵਰਗੀ, ਥਣ ਥੁਣ ਚੰਗਾ ਕਰਮਾਂ ਵਾਲੀ ਲੱਗਾ ਬਾਕੀ। ਅੱਛਾ ਜੀ। ਵੈਸੇ ਸੀਲ ਠੰਡੀ ਆ, ਬੱਚੇ ਦਾ ਕਰਦੀ ਆ ਨਾ।
ਹਾਂਜੀ ਹਾਂਜੀ, ਭਾਵੇਂ ਇਦਾਂ ਧਾਰਾਂ ਮਾਰੋ ਇੱਥੇ।
ਇੱਧਰ ਰੱਖਿਓ ਵੀਰ ਜੀ ਮਾੜਾ ਜਿਹਾ। ਬਹੁਤ ਚਵਾਈ ਮੋਟਰ ਹੀ ਲੱਗੀ ਆ ਨਾ।
ਹਾਂਜੀ ਹਾਂਜੀ। ਝੋਟੀ ਛੋਟੀ ਥੋੜਾ।
ਸਹੀ ਗੱਲ, ਵੱਡੀ ਝੋਟੀ ਬੰਦੇ ਦੇ ਸਿਰ ਸਿਰ ਜਿੱਡੀ ਹੁੰਦੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਫਿਰ ਰੇਟ ਦੀ ਗੱਲ ਕਰੀਏ ਤੇ?
ਮੁੱਲ ਤੇ ਬਾਹਰ ਲੋਕ ਇਹੋ ਜਿਹੀ ਝੋਟੀ ਦਾ 2 ਲੱਖ ਹੀ ਕਰਦੇ ਆ।
ਇਹ ਤੇ ਗੱਲ ਹੈਗੀ।
ਪਰ ਅਸੀਂ ਨਹੀਂ ਕਰਨਾ, ਅਸੀਂ ਵੇਚਣੀਆਂ ਵਾ, ਉੱਡਦੀਆਂ ਜਾਣ ਜਿਹੜੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਡੇਢ ਦੀ ਝੋਟੀ ਦੇ ਦਈਏ।
ਕਰ ਦਈਏ ਮਾਣ ਤਾਣ।
ਹੋਰ 5000 ਕੱਟ ਦੇ।
ਚਲੋ ਬਾਕੀ ਮਾਣ
40 ਦੀ ਝੋਟੀ ਹਾਂ ਨਾ ਹੋ ਜਾਏਗੀ, ਪਰ ਇਹਦੇ ਚ ਛੋਟ ਹੀ ਹੋਣੀ ਹੁਣ।
ਅੱਛਾ, 1.40 ਜੋ ਛੋਟ ਹੀ ਹੋਣੀ ਆ।
ਹਾਂ, ਦੁੱਧ ਕੋਈ ਚਾਰ ਟਾਈਮ ਚੋ ਖੜੇ।
ਸਹੀ ਗੱਲ ਆ ਵੀਰੇ, ਇੱਥੇ ਆਓ, ਆਪਣੀ ਤਸੱਲੀ ਕਰੋ। ਬਾਕੀ ਵੀਰ ਹੋਣਾਂ ਦੀ ਗਾਰੰਟੀ ਆ, ਆਨਲਾਈਨ ਹੋਊਗਾ, ਹਨਾ ਵੀਰ ਜੀ?
ਹਾਂਜੀ ਹਾਂਜੀ।
ਬਾਕੀ ਫੁੱਲ ਵੱਡੀ ਝੋਟੀ ਆ, ਕੋਈ ਛੋਟੀ ਛੋਟੀ ਆ ਨਹੀਂ।
ਫੇਰ ਬਹਿ ਜਾ।
ਸਹੀ ਗੱਲ ਜੀ।
ਡਰਦੀਆਂ ਮਾੜਾ ਜਿਹਾ ਕੈਮਰੇ ਤੋਂ ਵੇਖ।
ਸਹੀ ਗੱਲ ਵੀਰੇ।
ਨਹੀਂ ਤਾਂ ਮਈਆਂ ਬਹਿਣ ਨਹੀਂ ਦਿੰਦੀਆਂ।
ਨਹੀਂ ਬਹਿਣ ਦੇਣੀ, ਦੇਸੀ ਮਹੀਂ ਹੋਏ ਤਾਂ ਮਾਰੇ ਲੱਤ ਉਹ।
ਹਾਂਜੀ ਹਾਂਜੀ।
ਚਲੋ ਵੀਰ ਜੀ, ਬਾਕੀ ਵੀਰ ਭਰਾ ਕੋਈ ਫੋਨ ਕਰੂ ਤੇ ਛੋਟ ਛਾਟ ਕਰ ਦੇ।
ਬਾਕੀ ਮਾਨਤਾਨ ਹੋ ਜਾਏਗਾ ਜਿੰਨਾ ਆਖੋਗੇ ਤੁਸੀਂ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਗਾੜੀ ਵੀਰ ਜੀ ਆ ਗਈ ਦੂਜੇ ਨੰਬਰ ਤੇ।
ਅਸੀਂ ਵੀਰ ਜੀ ਸੱਚਾਈ ਦਾ ਕੰਮ ਕਰੀਦਾ। ਇਹ ਝੋਟੀ ਨੂੰ ਹੋ ਗਿਆ ਮਹੀਨਾ ਸੂਈ ਨੂੰ।
ਅੱਛਾ, ਮਹੀਨਾ ਸੂਈ ਨੂੰ।
ਬੱਚਾ ਗਿਆ ਇਹਦਾ ਮਰ।
ਅੱਛਾ ਜੀ।
ਐਦਾਂ ਭਾਰੇ ਦੇ ਚੋਲੋ, ਭਾਵੇਂ 10 ਵਾਰੀ ਚੋਲੋ ਇਹਨੂੰ।
ਠੀਕ ਹੈ ਵੀਰੇ।
ਹਾਂਜੀ।
ਬਾਕੀ ਵੀਰ ਜੀ ਇਹ ਵੀ ਕਰਮ ਵਾਲੀ ਕੋਈ
ਬਾਕੀ ਉਹੋ ਜਿਹਾ ਕੋਈ ਬੰਦਾ ਹੋਏ ਤੇ ਬੱਚਾ ਲਾ ਦਿੰਦਾ ਸੀ, ਇਹ ਕੰਮ ਨਹੀਂ ਕਰਨਾ।
ਇਹ ਤੇ ਗੱਲ ਹੈਗੀ ਜੀ।
ਕਿਉਂ ਸਾਰੀ ਜ਼ਿੰਦਗੀ ਇਹੋ ਕੰਮ ਹੀ ਕਰਨਾ।
ਇਹ ਤੇ ਗੱਲ ਹੈਗੀ ਵੀਰ ਜੀ, ਗਲਤ ਕੰਮ ਕੱਲ ਹੀ ਕਰਨਾ।
ਕਿ ਨਹੀਂ? ਲੋ ਜਾ, ਇਹ ਵੀ ਝੋਟੀ ਦੇ ਵੇ।
ਅੱਜ ਤੇ ਮੈਂ ਕਹਿੰਦਾ ਝੋਟੀਆਂ ਸੀਲ ਬੜੀਆਂ ਹੈ, ਇਹ ਰੱਸਾ ਸੁੱਟ ਕੇ ਜਿੱਥੇ ਮਰਜ਼ੀ ਚੋ ਦੋ। ਸਹੀ ਗੱਲ ਆ ਵੀਰੇ, ਬਸ ਕਰੋ।
ਆ ਡਰਦੀ
ਕਾਹਲੀ ਕਰਦੀ ਕੈਮਰੇ ਤੋਂ ਥੋੜੀ ਜੀ, ਧਿਆਨ ਨਾਲ।
ਚੱਲ ਚੱਲ, ਇਹ ਵੇਖੋ ਇਹਦੀਆਂ ਵੀ।
ਸਹੀ ਗੱਲ ਜੀ।
ਹਾਂ,
ਸਿੰਗ ਸੁੰਗ ਬਹੁਤ ਛੋਟਾ ਲੱਗਾ। ਬਾਕੀ ਸਿੰਗਲ ਹੱਡੀ ਦੀ ਝੋਟੀ, ਸਿੰਗਲ ਹੱਡੀ ਦੀ ਝੋਟੀ ਆ।
ਇਹਦੀਆਂ ਦੇ ਵਾਲ ਵੇਖ ਨਹੀਂ ਆ, ਵੱਡੀ ਝੋਟੀ ਆ।
ਹਾਂਜੀ ਵੀਰ ਜੀ, ਫੋਨ ਮਾੜਾ ਜਿਹਾ ਕਰ ਲਿਓ ਸਾਇਲੈਂਟ। ਵੱਡੀ ਝੋਟੀ ਆ ਵੀਰ ਜੀ ਇਹ ਵੀ ਫੁੱਲ। ਬਾਕੀ ਵੀਰ ਭਰਾ ਕੋਈ ਸਾਂਭੂਗਾ ਤੇ ਹੋਰ ਹਨਾ ਦੁੱਧੋਂ ਵਧਣਗੀਆਂ ਕਰਮਾਂ ਵਾਲੀਆਂ।
ਆਹੀ ਵੇਖੋ ਉਹੋ ਜਿਹੀ ਨੀ ਗੱਲ, ਉੱਥੇ ਡਰਦੀ।
ਹਾਂਜੀ ਠੀਕ ਹੈ ਵੀਰੇ। ਚਵਾ ਇਹਨੂੰ ਵੀ ਕਰਮਾਂ ਵਾਲੀ ਨੂੰ ਮੋਗਾ ਹੀ ਆ ਤੇ
ਹਾਂਜੀ ਹਾਂਜੀ। ਅਜੇ ਟਾਈਮ ਵੇਖ ਲਓ ਕਿੰਨਾ ਕੁ ਹੋਇਆ ਜੀ, ਨਹੀਂ ਮਈਆਂ ਬਹਿਣ ਦਿੰਦੀਆਂ ਏਦਾਂ।
ਇਹ ਤੇ ਗੱਲ ਹੈਗੀ ਵੀਰੇ। ਸਹੀ ਗੱਲ ਜੀ।
ਹਾਂਜੀ ਹਾਂਜੀ।
ਇਹਦਾ ਵੀਰ ਜੀ ਫਿਰ ਰੇਟ
ਮੁੱਲ ਕਰਨਾ ਨਿੱਕਾ ਜਿਹਾ ਜੀ, ਉੱਡੇ ਉੱਡਦੀ ਜਾਏ ਜਿਹੜੀ।
ਨਿਗਾਹ ਜਿਹਾ ਹੀ ਕਿੰਨਾ?
ਕੋਈ 85 ਨਹੀਂ, 90 ਨਹੀਂ, 75,000 ਦੀ ਦੇ ਦਾਂਗੇ।
ਅੱਛਾ, 75,000 ਦੀ ਵੱਡੀ ਝੋਟੀ ਕਰਦੀ ਹੈ ਗਾਂ ਹੋਰ।
72,000 ਦੀ ਵੀ ਝੋਟੀ ਦੇ ਦਾਂਗੇ। 70 ਦੀ ਜੈਸ ਨਾ ਹੋਈ ਹੈ ਫਿਰ।
ਲਓ ਜੀ, 70 ਦੀ ਜੈਸ ਨਾਲ ਪੂਰੀ ਸੀਲ ਸਲੱਗ, ਨਿਗਾਹ ਜਿਹਾ ਸਿੰਗ ਲੱਗਾ ਕਰਮ ਵਾਲੀ ਦੇ।
ਵੇਖੋ ਝੋਟੀ, ਵੇ ਬੜੀਕੀਆਂ ਵੇਖੋ ਝੋਟੀ ਦੇ, ਡਰਦੀਆਂ ਵਾ।
ਬੰਤਰ ਬੁੰਤਰ ਬਹੁਤ ਸੋਹਣੀ, ਡਰਦੀ ਥੋੜੀ ਕੈਮਰੇ ਤੇ, ਬਾਕੀ ਹੋਰ ਨਹੀਂ ਕੋਈ ਗੱਲ।
ਹਾਂਜੀ ਹਾਂਜੀ।
ਕਰਮ ਵਾਲੀ ਸਿੰਗਲ ਹੱਡੀ ਦੀ ਝੋਟੀ ਆ। ਬਾਕੀ ਵੀਰ ਜੀ ਕੋਈ ਫੋਨ ਫਾਨ ਲਾਊਗਾ ਤਾਂ ਚਲੋ ਥੋੜਾ ਬਹੁਤਾ ਕਰ ਦਿਓ।
ਵੱਡੀ ਝੋਟੀ ਹੈ, ਥੋੜਾ ਬਹੁਤਾ ਹੋ ਜਾਏਗਾ ਇਹਦੇ ਚ।
ਠੀਕ ਆ ਵੀਰੇ।
ਕਿਉਂ ਮੁੱਲ ਹੀ ਜਾਇਜ਼ ਕੀਤਾ, ਕੋਈ 80 ਨਹੀਂ, ਕੋਈ 90 ਨਹੀਂ।
ਹਾਂਜੀ, ਇਹ ਤੇ ਗੱਲ ਹੈਗੀ। ਗਾੜੀ ਹੈਗੀ ਤੀਜੇ ਨੰਬਰ ਤੇ।
ਇਹਨੂੰ ਤੀਜਾ ਦਿਨ ਸੂਈ ਨੂੰ ਜਾਂ ਉਹ ਬੱਚਾ ਜਿਹੜਾ।
ਅੱਛਾ ਜੀ, ਆਹ ਬੱਚਾ ਇਹਦਾ ਤੀਜਾ ਦਿਨ ਸੂਈ ਨੂੰ ਆ।
ਹਾਂਜੀ ਹਾਂਜੀ।
ਬਾਕੀ ਥਣ ਇਹਨੂੰ ਨੌਕ ਵਾਲਾ ਲੱਗਾ ਹੈ।
ਹਾਂਜੀ ਹਾਂਜੀ। ਕੱਟੀ ਵੀ ਬੜੀ ਸੁਨੱਖੀ ਆ।
ਸਹੀ ਗੱਲ ਜੀ। ਇਹ ਪਹਿਲਾਂ ਨੀ ਵੀਰੇ?
ਪਹਿਲਣ ਪਹਿਲਣ ਚੌਕੀ।
ਠੀਕ, ਥਣ ਬੜਾ ਵਧੀਆ ਲੱਗਾ ਇਹਨੂੰ।
ਹਾਂਜੀ ਹਾਂਜੀ। ਚਵਾਈ ਵੀ ਇਹਦੀ ਵੀ ਇੱਕ ਨੰਬਰ ਵਾ।
ਇਹਦੀ ਵੀ ਇੱਕ ਨੰਬਰ ਹੀ।
ਮੈਂ ਚੋਣ ਦੀ ਮੈਂ ਨਹੀਂ ਅਸੀਂ ਗਲਤ ਲੈਂਦੇ।
ਸਹੀ ਗੱਲ ਵੀਰੇ।
ਕੋਈ ਵੀਰ ਭਰਾ ਕਈ ਇਹੋ ਜਿਹੇ ਧਾਰ ਵੀ ਨਹੀਂ ਮਾਰਦੇ, ਜੋ ਹੋਏ ਫਿਰ ਉਹ ਦੱਸਣਾ ਪੈਂਦਾ।
ਹਾਂਜੀ, ਇਹ ਤੇ ਗੱਲ ਹੈਗੀ ਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਵੇਖੋ ਵੀਰੇ, ਇਹ ਵੀ ਕੱਟੀ ਕਰਮ ਵਾਲੀ, ਜਿਹੜਾ ਕੋਈ ਘਰ ਰੱਖੂਗਾ ਡੱਕੇ ਲਾਈ ਜਾਊਗੀ ਇਹ ਵੀ।
ਇਹ ਵੀ ਸਿੰਘ ਸੁੰਗ ਵੇਖੋ ਕਿਹਦਾ ਕੋਕਾ ਹੀ ਲੱਗਾ, ਕੋਕਾ ਹੀ।
ਸਹੀ ਗੱਲ ਆ ਵੀਰੇ। ਇਹਦਾ ਵੀਰ ਜੀ ਫਿਰ ਰੇਟ
ਇਹ ਵੀ ਮੈਂ ਨਾ 75 ਦੀ ਦੇ ਦਈਏ,
ਨਹੀਂ ਕਰਤੀ ਇਹ ਮਾਨ ਤਾਂ ਮੈਨੂੰ ਪਤਾ ਤੁਸੀਂ ਤੁਹਾਡੇ ਰੇਟ ਜਾਇਜ਼ ਹੀ ਆ।
70,000 ਦੀ, 70 ਦੀ।
70 ਦੀ ਕਰ ਦਈਏ ਫਿਰ ਥੋੜਾ ਬਹੁਤਾ।
ਹਾਂ, 67,000 ਦੀ ਝੋਟੀ, 65,000 ਦੀ ਝੋਟੀ ਦੇ ਦਾਂਗੇ।
ਲਓ ਜੀ, 65,000 ਦੀ ਝੋਟੀ ਸੱਜਰ, ਪਹਿਲਣ ਚੌਗੀ ਝੋਟੀ ਸੱਜਰ।
ਪਰ ਮਿਲੇਗੀ ਨਾ, ਪਹਿਲਣ ਝੋਟੀ ਚੌਗੀ ਆ। ਤੋਕੜਾਂ ਦਾ ਮੁੱਲ ਪਾਇਆ ਇਹਦਾ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਬਿਲਕੁਲ।
ਝੋਟੀ ਦੇ ਵੇਖੋ ਕਿੱਡੀ ਸੁਨੱਖੀ ਆ। ਹਜੇ ਟਾਈਮ ਥੋੜਾ ਹੋਇਆ ਨਾ।
ਬਾਕੀ ਵੀ ਹਾਂਜੀ ਹਾਂਜੀ ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਹਾਂਜੀ।
ਬਾਕੀ ਚਲੋ ਕੋਈ ਨਹੀਂ, ਵੀਰ ਭਰਾ ਕੋਈ ਫੋਨ ਲਾਊਗਾ, ਕਰੀ ਜਾ।
ਮੈਂ ਵੀ ਮਾਨਤਾਨ ਹੋ ਜਾਏਗਾ।
ਗਾੜੀ ਵੀਰ ਜੀ ਆ ਗਈ ਚੌਥੇ ਨੰਬਰ ਤੇ।
ਇਹ ਮਹੀਂ ਕਰਦੀ 10 ਦਿਨ।
ਅੱਛਾ ਜੀ, ਕੱਚੀ ਆ।
ਪਰ ਇਹ ਮਈਆਂ ਦਾ ਜੋੜਾ ਹੀ ਆਪਣੇ ਕੋ ਗਿਆ ਸੀ।
ਅੱਛਾ, ਇਹ ਤੁਹਾਡੇ ਕੋਲ ਹੀ ਗਿਆ।
12 12 13 13 ਕਿਲੋ ਦੁੱਧ ਦਿੰਦੀਆਂ।
ਸਹੀ ਗੱਲ ਵੀਰੇ, ਵੱਡੀਆਂ ਝੋਟੀਆਂ, ਫੁੱਲ ਵੱਡੀਆਂ ਵਾ, ਸਿੰਗਲ ਹੱਡੀ ਦੀਆਂ, ਬਰੀਡ ਬਰੂਡ ਬਹੁਤ ਆ ਕਰਮਾਂ ਵਾਲੀਆਂ ਦੇ।
ਵੱਡੀਆਂ ਵਾ। ਹਾਂਜੀ ਹਾਂਜੀ ਹਾਂਜੀ।
ਵੇਖੋ ਥਣ ਲੱਗੇ।
ਪਰ ਜਿਹੜੇ ਭਾਅ ਪਾ ਦਨੇ ਉਹ ਭਾਅ, ਇਸ ਭਾਅ ਨਾਲ ਮਈਆਂ ਨਹੀਂ ਮਿਲਣਗੀਆਂ।
ਅੱਛਾ ਜੀ,
14 14 15 15 ਕਿਲੋ ਵਾਲੀ ਮਹੀਂ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਮਿਲਦੀ।
ਸਹੀ ਗੱਲ ਜੇ ਵੀਰ ਜੀ। ਆ ਲੈ ਆਓ।
ਕੱਦ ਵੇਖੋ ਮੇਰੇ ਸਿਰ ਬਰੋਬਰ ਆ।
ਨਹੀਂ, ਕੱਦ ਕੁੱਦ ਫੁੱਲ ਆ। ਇਹ ਡੇਅਰੀ ਵਾਲਾ ਜਿਹੜਾ ਵੀਰ ਕੋਈ ਲੈ ਜਾਊਗਾ ਨਾ, ਨਜ਼ਾਰੇ ਲੁੱਟੂਗਾ।
ਹਾਂਜੀ ਹਾਂਜੀ, ਯਾਦ ਹੀ ਕਰੇਗਾ।
ਬਾਕੀ ਇਹਦੇ ਕਰਮਾਂ ਵਾਲੀਆਂ ਬਣ ਗਈਆਂ, ਇਹਦੇ ਕੱਚੀਆਂ 10-10 ਦਿਨ।
ਹਾਂਜੀ, ਬੜੇ ਲੇਵੇ ਮਾਰਦੀਆਂ।
ਠੀਕ ਹੈ ਵੀਰੇ, ਠੀਕ ਹੈ।
ਇਹ ਵੇਖੀਆਂ ਦੇਖੀਆਂ ਨੇ ਤੇ ਅਸੀਂ ਕੱਚੀ ਮਹੀਂ ਨਹੀਂ ਲੈਂਦੇ।
ਠੀਕ ਹੈ ਵੀਰੇ, ਠੀਕ ਹੈ।
ਇਹ ਆਪਣੇ ਕੋਲੋਂ ਗਈਆਂ ਸੀ, ਇਕੱਠੇ ਲਈਆਂ ਕਿ ਬੜੇ ਬੰਦੇ ਸੱਜਣ ਨੂੰ ਦਿੱਤੀਆਂ, ਉਹਦੇ ਕੋਲ ਲਈਆਂ ਸੀ ਜੋੜਾ ਹੀ, ਇੱਕ ਆਹ ਤੇ ਇੱਕ ਆਹ, ਇਕੱਠੀਆਂ ਲਈਆਂ ਸੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਠੀਕ ਹੈ ਵੀਰ, ਠੀਕ ਹੈ ਵੀਰ ਜੀ।
ਉਹਨੂੰ ਚਾਰ ਦਿੱਤੀਆਂ ਤੇ 85,000।
ਇਹਦਾ ਫਿਰ ਰੇਟ 85,000 ਛੱਡ ਦਈਏ।
ਹਾਂਜੀ, 80,000 ਦੀ।
80,000 ਦੀ ਲੱਗਦਾ ਹੈਗੀ ਹੈਗਾ ਸਰ ਕਿ ਨਹੀਂ?
ਹਾਂ, 75,000 ਦੀ ਝੋਟੀ ਦਵਾਂਗੇ, ਪਰ ਝੋਟੀ ਨਾ ਮਿਲੇਗੀ ਇਹੋ ਜਿਹੀ ਵੱਡੀ ਝੋਟੀ।
ਲੈ ਸਹੀ ਗੱਲ ਆ ਵੀਰੇ, 75,000 ਦੀ ਵੱਡੀ ਝੋਟੀ। ਇਹ ਵੀਰ ਜੀ ਮੈਨੂੰ ਪਤਾ ਪਹਿਲੇ ਪਹਿਲੇ ਮਿਲਣੀਆਂ ਚਲੋ ਇੱਕ ਬੰਦੇ ਨੂੰ ਆ, ਪਰ ਇਹ ਸਾਰੇ ਜਿੰਨੇ ਵੀਰ ਵੀਡੀਓ ਵੇਖਣਗੇ ਯਾਦ ਕਰਨਗੇ ਕਿ ਠੀਕ ਹੈ ਝੋਟੀਆਂ ਹੈਗੀਆਂ ਇਹ।
ਮੈਂ ਵੀਰ ਜੀ ਮੁੱਲ ਹੀ ਵੇਲਾ ਉੱਡਦੀਆਂ ਵਾਲੇ ਪਾਏ ਆ
ਉੜਦੀਆਂ ਵਾਲੇ, ਉੜਦੀਆਂ ਵਾਲੇ ਵੀਰ ਜੀ, ਕੁਛ ਨਹੀਂ ਮੁੱਲ ਇਹਦੇ, ਤਿਆਰ ਹੋ ਕੇ ਭਾਵੇਂ ਕੋਈ ਵਪਾਰੀ।
ਇਹਦੇ। ਉਹ ਜਿਹੜੀ ਮੈਂ ਪਹਿਲੇ ਨੰਬਰ ਤੇ ਨਾ, ਲੋਕੀ 2-2 2.5-2.5 ਲੱਖ ਰੁਪਏ ਮੰਗਦੇ ਆ।
ਹਾਂਜੀ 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 ਹਾਂਜੀ। ਬਾਕੀ ਕੋਈ ਵਪਾਰੀ ਵੀਰ ਹੀ ਭਾਵੇਂ ਲੈ ਜੇ।
ਮੈਂ ਵੀ ਕਰੀ ਆ।
ਇਹ ਵੀਰ ਜੀ ਕਿੱਦਾਂ, ਇਹ ਵੀ ਕੱਚੀ ਆ ਨਾ?
ਇਹ ਵੀ 10 ਦਿਨ ਕੱਚੀ।
ਠੀਕ ਆ ਵੀਰੇ, ਜੋੜਾ ਵੀਰ ਹੋਣਾ। ਬਾਕੀ ਇਹਦਾ ਵੀ ਪਿੱਠ ਪੁੱਠਾ ਬੜਾ ਚੰਗਾ ਆ।
ਇਹ ਮਹੀਂ ਤੇ ਬੜੀ ਚੰਗੀ ਆ, ਥੋੜੀਆਂ ਸਾਂਭੀਆਂ ਘੱਟ ਵਾ।
ਹਾਂਜੀ ਹਾਂ, ਡੇਅਰੀ 'ਚ ਫਿਰ ਵੀਰ ਜੀ ਤੁਹਾਨੂੰ ਪਤਾ ਜੇ।
ਹਾਂਜੀ ਹਾਂਜੀ। ਕੱਦ ਵੇਖੋ ਮਹੀਂ ਦੇ, ਚੌੜੀ ਚੜੀ ਵੇਖੋ, ਫੁੱਲ ਵੱਡੀ ਹੈ।
ਸਹੀ ਗੱਲ। ਹਾਂਜੀ, ਫੁੱਲ ਵੱਡੀਆਂ ਦੋਵੇਂ ਝੋਟੀਆਂ।
ਬੜਾ ਕੱਦ ਇਹਦੇ, ਤਿਆਰ ਹੋਈਆਂ।
ਹਾਂਜੀ,
10-10 ਹਜ਼ਾਰ ਆਪਾਂ ਦੇਣਗੀਆਂ ਕਿਸੇ ਨੂੰ ਜਿਹੜਾ ਵੀ ਖੜੇਗਾ, ਭਾਵੇਂ ਕੋ ਘਰ ਵਾਲਾ ਲੈ ਜੇ ਤੇ ਭਾਵੇਂ ਵੇਚਣ ਵਾਲਾ ਲੈ ਜੇ।
ਸਹੀ ਗੱਲ ਆ, ਜਿਹੜਾ ਵੀਰ ਸਾਂ। ਸਹੀ ਗੱਲ ਆ ਵੀਰੇ।
ਮੁੱਲ ਹੀ ਉਹਨਾਂ ਨੇ ਪਾਏ ਆ।
ਮੁੱਲ ਵੀਰ ਜੀ ਬਿਲਕੁਲ ਜਾਇਜ਼, ਪਹਿਲੀ ਵੀਡੀਓ ਵੀਰ ਉਹਨਾਂ ਦੀ, ਪਰ ਮੁੱਲ ਬੜੇ ਜਾਇਜ਼ ਪਾਏ।
ਹਾਂਜੀ ਹਾਂਜੀ।
ਇਹਦਾ ਵੀਰ ਜੀ ਰੇਟ?
ਇਹ ਵੀਰ ਜੀ ਝੋਟੀ ਵੱਡੀ ਝੋਟੀ ਦਾ ਮੰਗਣ ਨੂੰ ਅਸੀਂ ਲੱਖ ਵੀ ਮੰਗ ਰਹੇ ਹਾਂ।
ਹਾਂਜੀ,
90 ਦੀ ਦੇ ਦਈਏ।
ਕਰਦੀ ਆ ਮਾਨ।
85,000 ਦੀ ਝੋਟੀ ਜੈਸ ਨੂੰ ਵੀ ਹੋ ਜੇ।
85,000 ਦੀ।
ਹਾਂ, ਇਹਦੇ ਚ ਛੋੜ ਹੀ ਹੋਣੀ 500 ਰੁਪਈਆ।
ਚਲੋ ਕੋਈ ਵੀਰ ਭਰਾ ਫੋਨ ਲਾ। 500 ਰੁਪਈਆ, ਠੀਕ ਹੈ ਵੀਰੇ। ਇਹ ਵੀ ਕਰਮ ਵਾਲੀ, ਥੱਲਿਓਂ ਵੇਖੋ ਚੰਗਾ ਫੁੱਟਬਾਲ ਹੀ ਲਾਈ ਫਿਰਦੀ, ਹਾਏ ਦਿਨ ਲੈ ਜੂ।
ਕੱਦ ਬੜਾ ਤੇ ਬੇਲ ਬੜੀ ਹੈ।
ਸਹੀ ਗੱਲ ਆ ਵੀਰੇ।
ਸਾਂਭਣ ਵਾਲੀਆਂ ਮਈਆਂ ਦੋ ਦੋ ਚਾਰ ਚਾਰ ਦੋ।
ਹਾਂਜੀ ਹਾਂਜੀ, ਸਹੀ ਗੱਲ ਆ ਵੀਰ ਜੀ।
ਹਾਂਜੀ,
ਬਾਕੀ ਕੋਈ ਵਪਾਰੀ ਵੀਰ ਵੀ ਭਾਵੇਂ ਸਾਂਭ ਕੇ ਹਨਾ ਆਪਣਾ।
ਮੈਂ ਸਾਂਭ ਕੇ ਰੁਪਈਆ 10-10 ਹਜ਼ਾਰ ਮਈਆਂ ਦੇਣਗੀਆਂ।
ਸਹੀ ਗੱਲ ਆ ਵੀਰ ਜੀ। ਗਾੜੀ ਵੀਰ ਨਹੀਂ ਚੰਗੀਆਂ, ਸਾਰਾ ਮਾਲ ਖਾਦਾ ਮਾਲ।
ਮਈਆਂ ਵੀ ਚੰਗੀਆਂ ਵਾਂ। ਹਾਂਜੀ ਹਾਂਜੀ।
ਬਾਕੀ ਗਾੜੀ ਵੀਰ ਜੀ ਉਹ ਆਪਣੀ ਉਹ ਦੂਜੀ ਜਿਹੜੀ ਠੀਕ ਠੀਕ, ਉਹ ਘਰ ਰੱਖੀ ਹੈ।
ਉਹ ਘਰ ਰੱਖੀ ਜੀ ਤੋਕੜ ਗੱਭਣੀ। ਹਾਂਜੀ ਹਾਂਜੀ।
ਤੇ ਉਹ ਵੈੜ ਪਾਉਣੀ ਵੀਡੀਓ ਚ?
ਹਾਂਜੀ, ਇੱਕ ਵਿਆਹ ਜੀ।
ਠੀਕ ਹੈ ਵੀਰ ਜੀ।
ਬਾਕੀ ਇੱਥੇ ਆਓ ਵੀਰ ਜੀ, ਆਪਣੀ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਖੜੋ, ਕਿਉਂਕਿ ਨਾ ਕੱਲ ਨੂੰ ਕਿਸੇ ਵੀਰ ਨੂੰ ਹਨਾ ਫਿਰ ਕੋਈ।
ਹਾਂਜੀ, ਮਾਲਕਾਂ ਚੋ ਤਸੱਲੀ ਕਰੋ। ਹਾਂਜੀ ਹਾਂਜੀ।
ਅੱਛਾ ਵੀਰ ਜੀ, ਆ
ਇਹ ਪਹਿਲਾਂ ਵੱਛੀ ਆ ਵੀਰ ਜੀ ਚੌਕੀ,
ਪਹਿਲਣ ਵੱਛੀ ਚੌਕੀ, ਕੱਦ ਕੁੱਦ ਬੜਾ।
ਥੋੜਾ ਜਿਹਾ ਥਣ ਛੋਟਾ ਵਾ, ਅਸੀਂ ਗੱਲ ਪਹਿਲਾਂ ਸੱਚੀ ਦੱਸਣੀ, ਥਣ ਥੋੜਾ ਛੋਟਾ ਵਾ।
ਕਿੱਦਾਂ ਕਿੱਦਾਂ ਵੀਰ ਜੀ? ਅੱਛਾ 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 ਅੱਛਾ,
ਜੇ ਵੱਛੀ ਦਾ ਥਣ ਤੇ ਵੱਛੀ 65 70 ਦੀ ਆ, ਮਗਰ ਵੱਛੀ ਵੇਖੋ ਕਿੱਡੀ ਬਰੀਕ ਦੀ।
ਇਹ ਤੇ ਗੱਲ ਹੈਗੀ ਵੀਰੇ, ਵੱਛੀ ਬੜੀ ਪਿਆਰੀ ਆ ਗਈ ਮਗਰ ਹਨਾ।
ਹਾਂਜੀ ਹਾਂਜੀ। ਇਹ ਜਿਹਨੇ ਘਰ ਚੋਣੀ ਨਾ ਉਹਨੂੰ ਕੋਈ ਘਾਟਾ ਨਹੀਂ, ਤੋਕੜਾਂ ਦੇ ਭਾਅ ਦੇਵਾਂਗੇ।
ਹਾਂਜੀ, ਅੱਛਾ ਜੀ,
ਐਡੀ ਵੱਛੀ ਸਾਂਭ ਦਾ ਮੁੱਲ ਬਣੀ ਆ।
ਸਹੀ ਗੱਲ ਵੀਰ ਜੀ, ਕੱਦ ਕੁੱਦ ਬੜਾ ਚੰਗਾ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ। ਚੌਕੀ ਆ ਜੇ
ਬਾਕੀ ਜਿਹੜਾ ਵੀਰ ਕੋਈ ਘਰ ਵਾਲਾ ਲੈ ਜਾਊ, ਮੈਂ ਕਹਿੰਦਾ
ਮੈਂ ਨਾ ਟੋਕਰਾਂ ਦੇ ਭਾਅ ਦੇ ਦੇਣੀ ਆ।
ਦੂਜੇ ਬੰਨੇ ਖਲੋ ਜੇ ਤੇ ਉਧਰੋਂ ਬੰਦਾ ਨਾ ਲੱਭੂ।
ਨਾ ਨਾ ਨਾ,
ਕੱਦ ਕੁੱਦ ਬੜਾ ਸਾਂਭੀ ਕਹਿੰਦੇ ਹਨਾ।
ਇਹ ਠੰਡੀ ਵੀ ਹੈ।
ਅੱਛਾ ਅੱਛਾ, ਠੰਡੀ ਸੀਲ ਆ। ਸਹੀ ਗੱਲ ਆ ਵੀਰੇ, ਫੁੱਲ ਵੱਡੀ ਆ।
ਦੱਸੋ ਹੁਣ ਤੁਸੀਂ ਦੱਸ ਦਿਓ ਇਹ ਕਿੰਨੇ ਦੀ ਦੇ ਦਈਏ।
ਇੱਥੇ ਖਲੋ ਜਾਓ ਮਾੜਾ ਜਿਹਾ, ਇਹਨੂੰ ਸਿੱਧੀ ਕਰਿਓ। ਚਲੋ ਕੋਈ ਨਹੀਂ, ਲੈ ਜਾਓ, ਲੈ ਜਾਓ ਅੰਦਰ, ਬੱਚੇ ਦੇ ਕਰਦੀ ਹੈ।
ਲਿਆ ਦੱਸੋ ਹੁਣ ਕਿੰਨੇ ਦੀ ਦੇ ਦਈਏ।
ਕਿੰਨੇ ਦੀ ਤੁਸੀਂ ਦੱਸਣਾ ਜੇ?
40,000 ਦੀ ਦੇ ਦਈਏ। ਉਹਦਾ 65 70 ਦੀ ਹੈ ਵੈਸੇ, 35 ਦੀ ਦੇ ਦਈਏ।
ਨਹੀਂ ਕਰਦੇ। ਆਹੋ, ਇਹ ਤੇ ਗੱਲ ਹੈਗੀ ਜੀ, ਮੈਨੂੰ ਪਤਾ ਥੱਲੇ ਆਓਗੇ ਇਹ ਲੱਗਦਾ।
32,000 ਦੀ ਵੱਛੀ ਦੇਵਾਂਗੇ, ਭਾਵੇਂ ਕੋਈ ਜ਼ਿਲ੍ਹਾ ਫਿਰਦੇ, 32,000 ਦੀ ਏਡੀ ਵੱਛੀ ਨਾ ਮਿਲੇਗੀ।
ਸਹੀ ਗੱਲ ਜੇ ਵੀਰ ਜੀ, 32,000 ਦੀ ਸੱਜਰ ਸੂਈ ਫੁੱਲ ਵੱਡੀ।
ਮਗਰ ਵੀ ਵੱਛੀ ਤੇ ਮਗਰ ਵੀ ਬਰੀਕ ਵਾਲੀ।
ਪਰ ਅੱਜ ਰੇਟ ਨਹੀਂ ਜੇ ਵੀਰ ਜੀ ਆ ਲੱਭਣੇ, ਜਿਹੜੇ ਵੀਰ ਉਹਨਾਂ ਰੇਟ ਕਰਤੇ ਆ ਨਾ।
ਵੀਰੇ 14 ਕਿਲੋ ਬੋਲਾ ਆਇਆ ਟਾਈਮ ਵੱਛੀ ਥੱਲੇ, ਦੁੱਧ 17 18 ਕਿਲੋ ਇਹਨੂੰ ਰਮਾਨ ਨਾਲ ਦੇਈ ਜਾਣਾ।
ਅੱਛਾ ਜੀ, ਸਹੀ ਗੱਲ। ਇੱਥੇ ਖਲੋ 2 ਮਿੰਟ। ਠੀਕ ਹੈ ਵੀਰੇ।
ਵੇਖ ਲਓ ਮੁੱਲ ਵੀ ਬਿਲਕੁਲ ਜਾਇਜ਼ ਪਾਇਆ।
ਬਾਕੀ ਵੀਰ ਜੀ ਬਰੀਡ ਬਰੂਡ ਫੁੱਲ ਆ, ਬਾਕੀ ਦੁੱਧ ਵੀ ਚੰਗਾ ਕਰਮ ਵਾਲੀ ਚਵਾਈ ਜਾਊਗੀ।
ਵੱਛੀ ਦਾ ਕਰਦੀ
ਪਰ ਜਿੰਨੇ ਦੀ ਵੀਰ ਹੋਣਾ ਵੱਛੀ ਦਿੱਤੀ, ਉਹਨੇ ਦਾ ਤਾਂ ਮਗਰ ਬੱਚਾ ਹੀ ਆ ਇਹਦੇ।
ਹਾਂ 5000 ਦਾ ਬੱਚਾ ਹੀ ਆ।
ਸਹੀ ਗੱਲ ਜੇ। ਦੇਖੋ ਬੱਚਾ,
ਬੱਚਾ ਤਾਂ ਨਹੀਂ ਕਿੱਡਾ ਪਿਆਰਾ।
ਦੇਖੋ ਬੱਚਾ ਕਰਮ ਵਾਲਾ ਬਹੁਤ ਪਿਆਰਾ, ਵੱਛੀ ਆ ਗਈ ਮਗਰ ਹਨਾ।
ਮੈਂ ਭਾਜੀ ਇਹ ਸਾਂਭ ਦਾ ਮੁੱਲ ਬਣੀ ਆ।
ਸਹੀ ਗੱਲ ਜੀ।
ਜੇ ਵੱਛੀ ਦੀ ਸਾਂਭ ਜਾਣੇ ਤੇ ਇੰਨੇ ਦੀ ਵੱਛੀ ਪਾਲੀ ਆ, ਇਹ ਦੁੱਧ ਦੇਣ ਦੀ ਆ।
ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ। ਫੇਰ ਇਹ ਦੁੱਧ ਦੇਣ ਦੀ ਕਰਮ ਵਾਲੀ, ਤੋਕੜਾਂ ਨੂੰ ਤੇ ਕਈ ਹਿੱਸੇ ਚੰਗੀ ਆ, ਸਾਰਾ ਸਿਆਲ ਸੋ ਗਰਮੀਆਂ ਚ ਉਹ ਇਹਨੂੰ।
ਟੋਕਰਾਂ ਚੰਗੀ ਤਾਜ਼ੀ ਸੂਈ ਆ। ਹਾਂਜੀ ਹਾਂਜੀ।
ਬਾਕੀ ਵੀਰ ਜੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ।
ਪਿੰਡ ਤਿੱਖਾ ਤੇ ਧਾਰੀਵਾਲ ਲੱਗ ਪੈਂਦਾ,
ਹਾਂਜੀ, ਇੱਧਰ ਆਇਓ। ਹਾਂਜੀ ਹਾਂਜੀ, ਠੀਕ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਹਾਂਜੀ, ਠੀਕ ਹੈ ਵੀਰ ਜੀ, ਮੋਬਾਈਲ ਨੰਬਰ ਬੋਲ ਦਿਓ।
76819।